ਇਦੇ ਵਿੱਚ ਮਾਨਯੋਗ ਸੀਪੀ ਸਾਹਿਬ ਸ੍ਰੀ ਕੋਰਪ੍ਰੀ ਸਿੰਘ ਕੁਲ ਰਾਏ ਪੀਐਸ ਸ੍ਰੀ ਵਿਜੇ ਆਲਮ ਜੀ ਪੀਪੀਐਸ ਸ੍ਰੀ ਨਵਜੋਤ ਸਿੰਘ ਜੀ ਏਡੀਸੀਪੀ 3 ਸ੍ਰੀ ਗੁਰਿੰਦਰ ਗੁਰਿੰਦਰਪਾਲ ਸਿੰਘ ਸਿੱਧੂ ਏਸੀਪੀ ਈਸਟ ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਕੱਲੂ ਘਾਰੇ ਦੇ ਸਬੰਧ ਚ ਕਿ ਇਲੈਕਸ਼ਨਾਂ ਦੇ ਸਬੰਧ ਜਿਹੜਾ ਕੋਰਟ ਉਹ ਕੰਡਕਟ ਲੱਗਾ ਹੋਇਆ ਹੈ ਬਹੁਤ ਸਖਤੀ ਦੇ ਨਾਲ ਜਿਹੜਾ ਚੈਕਿੰਗ ਕੀਤੀ ਜਾਂਦੀ ਹੈ ਇਸੇ ਦੌਰਾਨ ਏਐਸਆਈ ਪ੍ਰੀਮ ਸਿੰਘ ਏਐਸਆਈ ਬਲਦੇਵ ਸਿੰਘ ਤੇ ਸਬ ਇੰਸਪੈਕਟਰ ਰਜੇਸ਼ ਕੁਮਾਰ ਜੀ ਇਹ ਆਪ ਆਖਵਾਖ ਟੀਮਾਂ ਦੇ ਨਾਲ ਇਲਾਕੇ ਦੇ ਵਿੱਚ ਗਸ਼ਤ ਲਈ ਨਿਕਲੇ ਸੀ ਇਨਫਾਰਮੇਸ਼ਨ ਆਈ ਕਿ ਧਾਰਮਿਕ ਸਥਾਨਾਂ ਤੋਂ ਦੋ ਪੁਰਾਣੇ ਜਿਹੜੇ ਕਾਫੀ ਇਹਨਾਂ ਤੇ ਮੁਕਦਮੇ ਦਰਜ ਨੇ ਰਣਜੀਤ ਸਿੰਘ ਏਲੀ ਸੰੰਗਾ ਇਹ ਕਾਲਗੜ੍ਹ ਧਪਈਆਂ ਦਾ ਆ ਰਾਹੁਲ ਪ੍ਰੀਤ ਸਿੰਘ ਇਹ ਹੈਗਾ ਠੱਠੀਖਾਰਾ ਜ਼ਿਲ੍ਹਾ ਤਰਨਤਾਰਨ ਤੋਂ ਇਸ ਸ਼ਹਿਰ ਦੇ ਵਿੱਚ ਵੱਖ-ਵੱਖ ਜਗ੍ਹਾ ਤੋਂ ਧਾਰਮਿਕ ਸਥਾਨਾਂ ਦਰਬਾਰ ਸਾਹਿਬ ਗੁਰਦੁਆਰਾ ਸ਼ੀთა ਸਾਹਿਬ ਅਤੇ ਹੋਰ ਜਿਹੜੇ ਭੀੜਪੜ ਢੱਕੇ ਵਾਲੇ ਇਲਾਕੇ ਉਹਨਾਂ ਦੇ ਵਿੱਚੋਂ ਇਹ ਬਾਈਕ ਚੋਰੀ ਕਰਕੇ ਲੈ ਜਾਂਦੇ ਸੀਗੇ ਇਹਨਾਂ ਨੂੰ ਬਾਈਕ ਚੋਰੀ ਕਰਦੇ ਆ ਇਹਨਾਂ ਨੇ ਪ੍ਰੀਤ ਸਿੰਘ ਹੋਣਾ ਨੇ ਇਹਨਾਂ ਨੇ ਮੇਰੀ ਪਾਰਟੀ ਨੇ ਗ੍ਰਿਫਤਾਰ ਕੀਤਾ ਦੌਰਾਨੇ ਪੁਛਗਛ ਇਹਨਾਂ ਨੇ ਚਾਰ ਮੋਟਰਸਾਈਕਲ ਸਪਲੈਂਡਰ ਇੱਕ ਪੈਸ਼ਨ ਪਲੱਸ ਇੱਕ ਟੀਵੀ ਟੀਵੀਐਸ ਔਰ ਇੱਕ ਬਲਟੀਨਾ ਮੋਟਰਸਾਈਕਲ ਜਿਹੜੇ ਨਾਲ ਹੁਣ ਤੱਕ ਸੱਤ ਮੋਟਰਸਾਈਕਲ ਰਿਕਵਰ ਕਰਾਏ ਨੇ ਅੱਜ ਫਿਰ ਇਹਨਾਂ ਨੂੰ ਕੋਰਟ ਵਿੱਚ ਪੇਸ਼ ਕੀਤਾ ਜਾਊਗਾ ਰਿਮਾਂਡ ਲੈ ਕੇ ਔਰ ਵੀ ਜਿਹੜੇ ਇਹਨਾਂ ਨੇ ਦੋ ਮੋਟਰਸਾਈਕਲ ਦੱਸੇ ਆ ਤਰਨਤਾਰਨ ਉਹ ਵਾਲੀ ਸਾਈਡ ਤੇ ਉਹ ਵੀ ਜਿਹੜੇ ਮੋਟਰਸਾਈਕਲ ਨੇ ਉਹ ਰਿਕਵਰ ਕਰਕੇ ਤੇ ਜਿਹੜਾ ਵੱਤੋ ਵੱਤ ਜਿੰਨਾਂ ਨੂੰ ਰਿਕਵਰੀ ਕੀਤੀ ਜਾਊਗੀ ਤੇ ਸਲਾਖਾ ਮਿਸ਼ੇ ਭੇਜਿਆ ਸਰ ਇਹਨਾਂ ਦੋਵਾਂ ਦੋਸ਼ੀਆਂ ਤੇ ਦੇ ਚਾਪਸ ਦੇ ਵਿੱਚ ਰਿਲੇਸ਼ਨ ਕੀ ਹੈ ਇਹ ਜਿਹੜਾ ਮਾਮਾ ਭਨੇਵਾ ਜੀ ਇਹ ਲਗਾਤਾਰ ਜਿਹੜਾ ਚੋਰੀਆਂ ਕਰਦੇ ਆ ਜਿਹੜਾ ਇਹ ਮਾਮਾ ਵਾ ਰਣਜੀਤ ਸਿੰਘ ਇਹ ਕਾਲ ਗੜ ਤੇ ਪਈਆਂ ਰਹਿੰਦਾ ਜਿਹੜਾ ਖਾਰੇ ਵਾਲਾ ਮੁੰਡਾ ਉਹ ਰਾਹੁਲ ਪ੍ਰੀਤ ਇਹ ਵੀ ਉਹਦੇ ਕੋਲ ਮਾਮੇ ਕੋਲ ਹੀ ਇੱਥੇ ਜ਼ਿਆਦਾ ਰਹਿੰਦਾ ਆਪਣੇ ਪਿੰਡ ਵੀ ਰਹਿੰਦਾ ਤੇ ਇਹ ਨਸ਼ੇ ਨਹੀਂ ਸੀ ਕੋਈ ਅਜੇ ਤੱਕ ਇਹ ਗੱਲ ਸਾਹਮਣੇ ਨਹੀਂ ਆਈ ਪਾਰਟੂ ਇਨਵੈਸਟੀਗੇਸ਼ਨ ਹੈ ਜੋ ਵੀ ਗੱਲ ਸਾਹਮਣੇ ਆਊ ਨਸ਼ੇ ਵਾਲੀ ਵੀ ਆਊਗੀ ਤੇ ਉੱਤੇ ਵੀ ਵੱਖ-ਵੱਖ ਤਰ੍ਹਾਂ ਨਾਲ ਪੁੱਛਗਿੱਛ ਕੀਤੀ ਜਾਊਗੀ ਔਰ ਕਾਰਵਾਈ ਕੀਤੀ ਜਾਊ ਤੇ ਇਹ ਮਹਿੰਦਰਾ ਜਿਹੜਾ ਰਣਜੀਤ ਸਿੰਘ ਹੈ ਇਹਦੇ ਤੇ ਦੋ ਮੁਕਦਮੇ ਐਨਡੀਪੀਐਸ ਅੰਕੜੇ ਦੇ ਆ ਤੇ ਇੱਕ ਚੋਰੀ ਦਾ ਮੁਕਦਮਾ ਦਰਜ ਹੈ ਜਿਹੜਾ ਦੂਸਰਾ ਵਾ ਉਹਦੀ ਜਾਈ ਪਾਈ ਸਾਈਡੀ ਦੇ ਵਿੱਚ ਅਜੇ ਕੁਝ ਨਹੀਂ ਆ ਰਿਹਾ ਫਿਰ ਵੀ ਉਹਦੇ ਥਾਣੇ ਤੋਂ ਕਨਫਰਮ ਕੀਤਾ ਜਾ ਰਿਹਾ ਆ ਜੋ ਵੀ ਇਹਨਾਂ ਨੇ ਪਹਿਲਾਂ ਮਾਰਦਤਾ ਕੀਤੀਆਂ ਹੋਣਗੀਆਂ ਉਹ ਵੀ ਸਾਹਮਣੇ ਨਾਲ ਲਿਖ ਕੇ ਭੇਜੀ ਜਾਣੀਆਂ ਹੈ ਕਿ ਸਰਕਲ ਚੋਰੀ ਕਰਕੇ ਕਿਸੇ ਨੂੰ ਵੇਚਦੇ ਸੀ ਆ ਤੂੰ ਮੋਟਰਸਾਈਕਲ ਜਿਹੜੇ ਇਹ ਆਪਾਂ ਰਿਕਵਰ ਕੀਤੇ ਇਹਦੇ ਇਹਨਾਂ ਦੇ ਪੂਲੋਂ ਅਜੇ ਉਹ ਇਹ ਜਿਹੜੇ ਕਿਸੇ ਨੂੰ ਅੱਗੇ ਵੇਚੇ ਹੋਣਗੇ ਉਹਦੇ ਤੇ ਅਜੇ ਤਫ਼ਤੀਸ਼ ਚੱਲੀ ਆ ਰਹੀ ਹੈ ਰਿਮਾਂਡ ਲਵਾਂਗੇ ਜਿੱਥੇ-ਜਿੱਥੇ ਵੀ ਇਹਨਾਂ ਨੇ ਵੇਚੇ ਹੋਣਗੇ ਲੈ ਕੇ ਉਹ ਰਿਕਵਰ ਕਰਕੇ ਸਾਰੇ ਉਹਨਾਂ ਨੂੰ ਵੀ ਨਾਲ ਚਾਰਜ ਸ਼ਾਰਜਾਂ ਦੇ ਵਿੱਚ ਸੁਮਾਰ ਕੀਤਾ ਜਾਵੇ ਕਿ ਇਹ ਮਾਮਲਾ ਬੜੀ ਮਹਾਰੀਆ ਕਿ ਜਾਂ ਫਿਰ ਹੋਰ ਵੀ ਇਹਨਾਂ ਨਾਲ ਬੜੇ ਟੈਚ ਹੋ ਸਕਦੇ ਅਜੇ ਤੱਕ ਜੋ ਗੱਲ ਸਾਹਮਣੇ ਆਈ ਹੈ ਜੀ ਤੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਅਗਲੀ ਇਨਵੈਸਟੀਗੇਸ਼ਨ ਦੇ ਵਿੱਚ ਜੋ ਗੱਲ ਸਾਹਮਣੇ ਆਊ ਦੱਸੀ ਜਾਵੇ ਅੱਜ ਇਹਨਾਂ ਦਾ ਵੀ ਰਿਮਾਂਡ ਲਿਖਿਆ ਜਾਏਗਾ ਹਾਂ ਜੀ ਰਿਮਾਂਡ ਲਵਾਂਗੇ ਜੀ ਇਹਨਾਂ ਦਾ ਰਿਮਾਂਡ ਲਿਖਿਆ ਹੈ ਜਿਨ੍ਹਾਂ ਨੂੰ ਰਿਮਾਂਡ ਮਿਲਿਆ 3 ਦਿਨ ਦਾ ਲਿਖਿਆ ਹੈ ਔਰ ਉਹਦੇ ਵਿੱਚ ਬੱਦ ਤੋਂ ਬੱਦ ਕੋਸ਼ਿਸ਼ ਕਰਕੇ ਜਿ�ਾ ਉਹ ਤਫ਼ਤੀਸ਼ ਅੰਦਰ ਚਲੀ ਜਾਂਦੀ ਹੈ ਜਿਆਦਾ ਅਜਿਹੇ ਜਿਹੜਾ ਧਰਮਿਕ ਸਥਾਨੋਂ ਕੋਈ ਮੋਟਰਸਾਈਕਲ ਜਿਆਦਾ ਚੋਰੀ ਕੀਤੇ ਕਰਦੇ ਸੀ ਜਿਹੜਾ ਪਹਿਲਾ ਮੋਟਰਸਾਈਕਲ ਆਪਾਂ ਇਹਨਾਂ ਕੋ ਜਿਹਦੇ ਉੱਤੇ ਸੀਗੇ ਸਵਾਰ ਇਹ ਦਰਬਾਰ ਸਾਹਿਬ ਤੋਂ ਚੋਰੀ ਕੀਤਾ ਸੀ ਜਿਹੜਾ ਸੈਕੰਡੀ ਦੂਸਰਾ ਪਲਟੀਨਾ ਤੇ ਘੌਰ ਮੋਟਰਸਾਈਕਲ ਇਹਨਾਂ ਨੇ ਰਿਕਵਰ ਕਰਾਇਆ ਸਪਲੈਂਡਰ ਇਹਨਾਂ ਸੀਦਾ ਸਾਹਿਬ ਤੋਂ ਚੋਰੀ ਕੀਤਾ ਇਸ ਤੋਂ ਇਲਾਵਾ ਹੋਰ ਵੱਖ-ਵੱਖ ਜਗ੍ਹਾ ਤੋਂ ਕੀਤੇ ਨੇ ਚੋਰੀ ਤੇ ਬਾਕੀ ਵੀ ਜਿਹੜੀ ਪੋਸ਼ਕ ਵਿੱਚ ਗੱਲ ਸਾਹਮਣੇ ਆਊਗੀ ਉਹਦੇ ਬਾਰੇ ਦੱਸਿਆ ਜਾਊਗਾ